ਸਤਿ ਸ੍ਰੀ ਅਕਾਲ ਦੋਸਤੋ, ਨਵੇਂ ਵਲਾਗ ਦੀ ਕਰਦੇ ਹਾਂ ਸ਼ੁਰੂਆਤ। ਤੇ ਹੁਣ ਆਪਾਂ ਜਾ ਰਹੇ ਹਾਂ ਚੀਮੇ, ਕਿਉਂਕਿ ਆਪਣੇ ਬੱਚੇ ਦਾ ਜਿਹੜਾ ਸੌਫਟਵੇਅਰ ਹੈ ਉਹ ਥੋੜਾ ਜਿਹਾ ਉਹ 'ਚ ਵਾਇਰਸ ਆ ਗਿਆ, ਉਹ ਲੋਡ ਕਰਾ ਕੇ ਲਿਆਉਣੇ ਆ। ਲੈ ਇਹਨੂੰ ਚੜ ਗਿਆ ਬੁਖਾਰ ਆਪਣੇ ਵਿਨਾਇਕ ਸ਼ਰਮੇ ਨੂੰ, ਤੇ ਚੜਨ ਦਾ ਕਾਰਨ ਇੱਕ ਤਾਂ ਖਾਂਦੇ ਨਹੀਂ ਕੁਛ ਅੱਜ ਕੱਲ੍ਹ ਦੇ, ਡੱਕੇ ਵਰਗੇ ਸਰੀਰ ਨੇ ਗੱਭਰੂਆਂ ਦੇ। ਤੇ ਇਹਦਾ ਅਪਡੇਟ ਕਰਾ ਕੇ ਲਿਆਉਣੇ ਆ ਸੌਫਟਵੇਅਰ ਡਾਕਟਰ ਤੋਂ। ਲਓ ਜੀ, ਚੱਲ ਪਏ ਆਪਾਂ ਚੀਮੇ। ਲਓ ਜੀ, ਚੀਮੇ ਕਰਦੇ ਆ ਪਹੁੰਚ ਕੇ ਫੋਨ। ਇਹ ਆਪਣੇ ਪਿੰਡ ਦਾ ਸਟੇਡੀਅਮ। ਚੀਮਿਆਂ ਨੂੰ ਪਾਤੇ ਚਾਲੇ। ਚੀਮੇ ਆਪਾਂ ਪਹੁੰਚ ਗਏ ਜੀ, ਤੇ ਆਪਣੇ ਵਾਲੇ ਬੱਚੇ ਨੂੰ ਦਵਾਉਣੇ ਆ ਦਵਾਈ, ਤੇ ਫੇਰ ਗੱਭਰੂ ਨੂੰ ਪੁੱਛਦੇ ਆ ਉਹਦੀ ਖੁਆਇਸ਼ ਕੋਈ ਖਾਣ ਪੀਣ ਦੀ। ਉਹ ਡਾਕਟਰ ਸਾਹਿਬ ਲਵੇ ਪਹੁੰਚ ਗਏ ਆਪਾਂ, ਤੇ ਡਾਕਟਰ ਸਾਹਿਬ ਦੀ ਪਈ ਆ ਦੁਕਾਨ। ਇਹ ਆ ਗਿਆ ਆਪਣਾ ਗੁਰਦੁਆਰਾ ਸਾਹਿਬ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀਆਂ ਦਾ। ਫਿਰ ਆਪਾਂ ਆ ਗਏ ਆਪਣੇ ਮਲਕੀਤ ਬਾਈ ਲਵੇ ਡਾਕਟਰ ਕੋਲੇ। ਕੀ ਹਾਲ ਹੈ ਡਾਕਟਰ ਸਾਹਿਬ? ਆਪਣੇ ਬੱਚੇ ਦਾ ਸੌਫਟਵੇਅਰ ਚੈੱਕ ਕਰਿਓ। ਇੱਕ ਸੌ ਤਿੰਨ, ਇੱਕ ਸੌ ਚਾਰ ਹੁਣ ਹੈਗਾ। ਕਿੰਨਾ ਹੁਣ?
Ninety-nine point seven.
ਨੜਿੰਨਵੇਂ ਪੁਆਇੰਟ ਸੱਤ ਹੈ ਹੁਣ ਚੋਬਰ ਨੂੰ। ਇਹਦਾ ਕਰਿਓ ਸੌਫਟਵੇਅਰ ਅਪਡੇਟ ਮਾੜਾ ਜਿਹਾ।
ਸ਼ੈਂਪੂ ਤਾਂ ਨਹੀਂ ਮੰਗਾਇਆ?
ਲੈ ਫਿਰ ਇੱਕ ਮੈਡਮ ਦਾ ਕੰਮ, ਲੈਸਾਂ ਲੈ ਕੇ ਜਾਣੀਆਂ ਨੇ ਛੇ ਇੰਚ।
ਛੋਟੇ ਫਲਾਵਰ ਵਾਲੀ ਮਿਲ ਜਾਂਦੀ।
ਹਾਂ।
ਆਪਣੀ ਕੁੜੀਆਂ ਨਾਲ
ਤੈਨੂੰ ਬਲੌਗ ਚ ਪਾਵਾਂਗੇ। ਚੱਲ ਵੇ ਆਪਾਂ ਘਰੇ ਲੈ ਕੇ ਡਾਕਟਰ ਸਾਹਿਬ ਤੋਂ ਦਵਾਈ ਤੇ ਬੱਚੇ ਨੂੰ ਜਿਹੜਾ ਕੁਝ ਚਾਹੀਦਾ ਸੀ ਦਵਾ ਕੇ। ਇੱਕ ਨਾ ਹੋਰ ਅੱਜ ਕੱਲ ਇਹ ਬੱਚਿਆਂ ਨੂੰ ਬੁਖਾਰ, ਖੰਘ, ਜ਼ੁਕਾਮ। ਲਓ ਜੀ, ਘਰ ਆਪਾਂ ਪਹੁੰਚ ਗਏ ਤੇ ਇੱਕ ਜਿਹੜੀ ਮੈਂ ਗੱਲ ਕਰਦਾ ਸੀ ਵੀ ਆਪੋ ਆਪਦੇ ਬੱਚਿਆਂ ਦਾ ਨਾ ਮਾੜਾ ਜਿਹਾ ਧਿਆਨ ਰੱਖਿਆ ਕਰੋ, ਕਿਉਂਕਿ ਹੁਣ ਮੌਸਮ 'ਚ ਤਬਦੀਲੀ ਆ ਰਹੀ ਹੈ। ਰਾਤ ਨੂੰ ਠੰਡ ਰਹਿੰਦੀ ਹੈ, ਕਿਉਂਕਿ ਹਵਾ ਦੇ ਵਿੱਚ ਜਿਹੜੀ ਨਮੀ ਹੈ ਇਸ ਟਾਈਮ ਬਹੁਤ ਜ਼ਿਆਦਾ ਹੈ, ਜਿਹਦੇ ਕਾਰਨ ਬੱਚਿਆਂ ਨੂੰ ਖੰਘ, ਜ਼ੁਕਾਮ, ਬੁਖਾਰ ਜਿਹੜਾ ਕਿ ਤਕਰੀਬਨ ਲਗਭਗ ਇਹੋ ਜਿਹੇ ਮੌਸਮ 'ਚ ਹੋ ਜਾਂਦਾ। ਤੇ ਇੱਕ ਆਪਣੇ ਬੱਚਿਆਂ ਦਾ ਉਸ ਧਿਆਨ ਰੱਖੋ, ਏਸੀ ਜਿੰਨਾ ਹੋ ਸਕੇ ਘੱਟ ਘੱਟ ਹੀ ਵਰਤੋਂ ਕਰੋ ਆਹ ਮੌਸਮ ਦੇ ਵਿੱਚੋਂ। ਬਾਕੀ ਬੱਚਿਆਂ ਦਾ ਧਿਆਨ ਰੱਖਿਓ, ਕਿਉਂਕਿ ਇਹਨਾਂ ਦੇ ਸਿਰ 'ਤੇ ਆਪਾਂ ਭੱਜੇ ਫਿਰਦੇ ਆ। ਧੰਨਵਾਦ ਸਾਰਿਆਂ ਦਾ, ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।